ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਪ ਤੇ ਸਾਰੇ ਦਸਵੀ ਕਬਿਓ ਬਾਜ ਦੇਣਤੀ ਚਾਉ ਪਈ ਹਮਰੇ ਕਰੋ ਹੰਦ ਅਰਚਾ ਪੂਰਨ ਹੋਈ ਚਿਤ ਕੀ ਇੱਛਾ ਤਬ ਚਰਨਨ ਬਨ ਰਹਿ ਨਮਉਰਾ ਆਪਣਾ ਜਾਨ ਗੁਰੂ ਪ੍ਰਤਪਾਰ खीरा <laughs> ਸੇਵਕ ਸੇਖ ਹੋ ਮਾਰੀ ਤਾਰੀਐ ਛੁਲ ਛੁਲ ਸਤਿਰੁ ਹੋ ਮਾਰੀ ਮਾਰੀਐ ਆਪ ਹਾਥ ਦੇਵ ਜੁ ਬਰਿਐ ਮਰਣ ਕਾਲ ਕਾ ਤ੍ਰਾਸਿ ਨਿ ਬਰਿਐ ਹੋ ਜੁ ਸਦਾ ਹੋ ਮੋਰੀ ਪਛਾ ਸ੍ਰੀ ਸਤਜ ਜੋ ਕਰਿ ਹੋ ਰਛਾ ਰਾਖ ਲੇ ਹੋ ਹੋਇ ਰਖਣ ਹਾਰੀ ਦੀਨ ਬੰਦ ਦੇਸ਼ਨ ਕੇ ਹੰਤਾ ਤਮੋ ਬੁਰੀ ਚਤਰ ਦਸ ਕੰਤਾ ਕਾਲ ਪਾਈ ਬ੍ਰਹਮਾ ਭਗਤ ਰਾ ਕਾਲ ਪਾਈ ਸਿਵ ਜੂ ਭਗਤ ਰਾਜ ਕਾਲ ਪਾਈ ਕਰ ਬਿਸਨ ਪਰ ਕਸਾ ਸਗਲ ਕਾਲ ਪਕੀਆ ਤਮਸਾ ਜਮਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੂ ਜਮਨ ਕਾਲ ਸਮਲੋਕ ਸਵਾਰਾ ਜੋੜ ਕਾਣ ਸਭ ਜਗਤ ਬਨਾਇਓ ਦੀਵਜ ਤਿਜਸਨੀ ਉਜਾਇਓ ਆਦ ਤੇ ਕੈ ਅਵਤਾਰਾ ਸੋਏ ਗੁਰੂ ਸੁਭ ਜੀਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸ਼ਖਲ ਪ੍ਰਜਾ ਜਨਿਆ ਆਪੇ ਸواری ਸ਼ਿਵਕਣ ਕੋ ਸ਼ਿਵਕਣ ਸ਼ਖ ਜੀਓ ਸਦਰੜ ਕੋ ਭਲ ਬੋ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ پٹ پٹ کر ਨਮੋ ਮੇ ਮਿਲਤੇ ਦੇ ਤਰਸ ਲਹੁ ਜਿਤੇ ਬਦਨ ਸ੍ਰਿਸ਼ਜਗਤਾਰ ਆਪਿ ਆਪਣੀ ਬੂਝ ਉਚਾਰ ਤੁਮ ਸਭੀ తీਰੇ ਛਲੇ ਰਲ ਮੰਨ ਜਾਣ ਦੇ ਬੇਦ ਪੀਰੇ ਅਲੰਬ ਨਰੰਕਾਰ ਨਿਰਭਕਾਰ ਨਿਰਲੰਬ ਆਦਾਨੀਲੇ ਨਾਦੀਆ ਚੰਦ ਤਾਕੰਬੂੜ ਚਾਰ ਦੇ ਬੀਤਾ ਜਾਗਵ ਬੀਨ ਬਾਵ ਦੇ ਬੀਤਾ ਮਹਾਮੂਢ ਗਜਬੀਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵਨ ਨਿਰੰਕਾਰ ਕਾ ਜੀਨ ਤਨ ਭੇਵਾ ਆਵੇ ਆਪਣੀ ਬੁਧ ਹੈ ਜੀਤੀ ਵਰਨਤ ਭੇਨ ਕਿਨ ਤੋਹੀ ਤੇਤੀ ਤੁਮਰਾ ਲਗਨ ਜੈ ਪਸਾਰਾ ਕੇ ਅਬ੍ਰਸੂ ਦੇ ਰੀਤੁ ਮੁਕਰੋ ਸੇਖਿ ਉਬਾਰ ਸੇਖਿ ਸੰਗਰੋ ਦਿਸਿ ਜੀਤੇ ਉਤਵਿਟ ਪਾਤਾ ਸਗਲੁ ਮਲੇ ਸੁਕਰੋ ਰਣ ਕਾ ਤਾਜ ਇਸ ਤੋ ਜਤਿ ਸਰਣੀ ਪਰੇ ਤਿਨ ਕੇ ਦਿਸਿ ਦਿਗ ਲਹਵੈ ਪਰੇ ਗੁਰੁ ਜਨੁ ਪਗ ਪਰਿ ਤੇ ਹਾਰਿ ਦਿਨ ਕੀ ਤੁਮ ਸੰਕਟ ਸਭ ਤਾਰੈ ਜੋ ਕਲ ਕੋ ਇਕ ਬਾਰਿ ਤੇ ਆਇ ਹੈ ਤਾ ਕੀ ਕਾਰ ਦੇਹ ਅਹਨ ਰਛਾ ਰਿਤ ਹੈ ਸੁਭ ਕਲ ਦੁਸ਼ਟ ਅਦਿਸ਼ਟ ਤਰਹਿ ਤਿਤ ਕਲ ਕਿਰਪਾ ਦ੍ਰਿਸ਼ਟ ਜਨ ਜਾਹੇ ਦੇਹ ਹਰਿ ਤਾਗੀ ਤਵ ਤਲਕ ਬੋ ਹਰਿ ਨਿਦ ਚਿੰਦ ਕਰਮੋ ਸਭ ਹੋਈ ਦ੍ਰਿਸ਼ਟਿ ਸਾਵ ਦੁਰਮੋਹ ਅਸ਼ੈ ਹਾਈ ਦਿਸ਼ਟ ਜੋਗ ਤੇਲੀ ਹੋਵਛਾਈ ਕਿਰਪਾ ਕਰੀ ਹਮ ਪਰਜਗ ਮਤਾ ਗ੍ਰੰਥਿ ਕਰ ਬੂਰਨ ਸੁਗ੍ਰਤਿ ਕਿਲੇ ਬਿਖ ਸਕਲ ਦੇਹ ਕੋ ਹਰਤਿ ਦਿਸ਼ਟ ਜੋਗਿਨ ਕੋ ਛੈ ਕਰਤਿ ਸ਼੍ਰੀ ਸਤੋਜ ਜਗ ਭਈ ਦਇਅਲ ਪੂਰਨ ਕਰ ਅਗੰਥਿਤ ਕਲ ਮਨ ਬਾਛਤ ਫਲ ਪਾਵੈ ਸਭੀ ਜੈ ਬਿਆਪਤ ਹੋਈ ਅਡਿੱਲ ਸੁਰੇ ਗੋਗ ਜੋ ਆਹੇ ਸੁਰਸਨਾ ਪਾਵਈ ਸੁਰੇ ਗੋੜ ਜਿਤ ਲਾਇ ਚਤੁਰਤਾ ਆਬਈ ਦੂਰ ਦਰਦ ਪਾਉਣੇ ਕਟ ਨਾ ਤਨ ਨਰ ਕੇ ਰਹਿ ਭੋਗ ਜੋ ਆ ਕੀ ਇਕ ਬਾਦ ਚਾਉ ਭਈ ਕੋ ਕਹਿ ਚਾਉ ਭਈ ਸਬਤ ਸਿਗਰੈ ਸਹਿ ਸੁਖਨੀ ਜੈ हीर सिधु दरब ग्रंथ सुधार सवैया आई कहि जबती तुमरी तब ती को आकतरी नहीं आनयो राम रहीम बड़ाण गुराण अनेक कह मत एक न बणयो सिमरते ससर नी जिस बे ਬਹੁ ਭੀਦ ਕਹ ਹੈ ਹਮ ਈਕ ਨ ਜਾਣਿਓ ਸ੍ਰੀ ਇਸ ਬਾਣ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੁਹੀ ਬਖਾਨਿਓ ਜੋਰਾ ਸਗਲ ਰਗਵਰ ਦੇਵਾਰ ਕੁਸ਼ਾਡ ਕੈ ਗਹਿਉ ਤਹਾਰੁ ਦਵਾਰ ਬਾਹੀ ਗਰੀ